ਕਮਾਨ ਚ ਹੈ, ਪਰ ਆਹ ਜੱਫਾ ਲਾ ਗਿਆ। ਮੈਚ ਸਮਾਪਤ। ਸਾਡੇ ਟੂਰਨਾਮੈਂਟ ਦੀ ਫਸਟ ਟੀਮ ਕੋਟ ਭਾਈ ਤੇ ਸੈਕੰਡ ਸੂਰੇ ਵਾਲਾ। ਬੈਸਟ ਵੀ ਜਿਹੜੇ ਦੱਸੇ ਜਾਣੇ ਆ। ਆ ਵੀ ਸੂਰੇ ਵਾਲਾ ਰਾਜਾ, ਜਿਹੜੇ ਬੈਸਟ ਰੇਡਰ ਤੇ ਜਾਫੀ ਦੱਸੇ ਜਾਣਗੇ।
ਬਾਈ ਜੀ, ਦੋਨਾਂ ਟੀਮਾਂ ਵਾਲੇ ਖਿਡਾਰੀ ਨਾਮ ਲੈ ਲੈਣ ਜੀ ਪਹਿਲਾਂ ਇੱਥੋਂ ਆ ਕੇ ਆਪਦਾ, ਜਿਹੜੇ ਗੁੱਟਾਂ ਤੇ ਲੱਗੇ ਆ।
ਜਿਹੜੀ ਮਾਇਆ ਲੱਗੀ ਹੈ ਨਾ ਖਿਡਾਰੀਆਂ ਦੇ, ਸਟੇਜ ਤੋਂ ਪ੍ਰਾਪਤ ਕਰਨੀ ਆਪਾਂ। ਬੈਸਟ ਜਾਫੀ ਮੋਨੂ ਕੋਟ ਭਾਈ, ਤਾੜੀਆਂ ਮਾਰ ਦੋ ਵੀ। ਸੱਤ ਟੱਚ ਤੇ ਤਿੰਨ ਜੱਫੇ, ਮੋਨੂ ਕੋਟ ਭਾਈ ਬੈਸਟ ਜਾਫੀ। ਟੀਮ ਦੀ ਸਹਿਮਤੀ ਨਾਲ ਜੁਆਇੰਟ ਸੋਨੂ। ਬੈਸਟ ਰੇਡਰ ਵੰਸ਼ ਸੂਰੇਵਾਲਾ, ਗਿਆਰਾਂ ਤੋਂ ਅੱਠ ਪੁਆਇੰਟ। ਰੁਪਿੰਦਰ ਨੇ ਸੱਤਾਂ ਚੋਂ ਸੱਤ ਪਾਈਆਂ। ਵੰਸ਼ ਬੈਸਟ ਰੇਡਰ ਆ, ਗਿਆਰਾਂ ਪਾ ਕੇ ਅੱਠ ਨੰਬਰ ਲਏ ਐ। ਬੈਸਟ ਰੇਡਰ ਵੰਸ਼ ਸੂਰੇਵਾਲਾ ਤੇ ਬੈਸਟ ਜਾਫੀ ਮੋਨੂ ਕੋਟ ਭਾਈ।